ਪੰਜਾਬ ਵਿਧਾਨ ਸਭਾ ਦੇ 5 ਹਲਕਿਆਂ ਦੇ 48 ਪੋਲਿੰਗ ਬੂਥਾਂ ਦੇ ਉੱਤੇ ਮੁੜ ਹੋਈ VOTING। 5 ਵਜੇ ਤੱਕ ਮੁਕਤਸਰ ਦੇ ਵਿੱਚ 99%, ਮਜੀਠਾ ਦੇ ਵਿੱਚ 74, ਸੰਗਰੂਰ ਦੇ ਵਿੱਚ 85, ਸਰਦੂਲਗੜ੍ਹ ਦੇ ਵਿੱਚ 90 ਤੇ ਮੋਗਾ ਵਿੱਚ 81% ਦਰਜ ਹੋਈ VOTING। Amritsar ਦੀ ਲੋਕ ਸਭਾ ਸੀਟ ਦੀ ਉਪਚੋਣ ਲਈ ਵੀ ਮੁੜ ਤੋਂ ਹੋਈ VOTING। ਕੁੱਲ 16 ਪੋਲਿੰਗ ਬੂਥਾਂ ਦੇ ਉੱਤੇ 74% ਹੋਈ VOTING। 4 ਫਰਵਰੀ ਨੂੰ EVM ਦੇ ਵਿੱਚ ਗੜਬੜ ਅਤੇ ਹੋਰ ਸ਼ਿਕਾਇਤਾਂ ਤੋਂ ਬਾਅਦ ਲਿਆ ਗਿਆ ਸੀ ਰੀਪੋਲਿੰਗ ਦਾ ਫੈਸਲਾ। ਨਤੀਜੇ 11 ਮਾਰਚ ਨੂੰ। ਲੁਧਿਆਣਾ ਦੇ ਦੁੱਗਰੀ ਵਿੱਚ ਜ਼ਮੀਨੀ ਵਿਵਾਦ ਕਾਰਨ ਪੰਜ ਬਦਮਾਸ਼ਾਂ ਨੇ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਕੀਤਾ ਜ਼ਖਮੀ। ਬਚਾਅ ਕਰ ਰਹੇ ਨੌਜਵਾਨ ਤੇ ਤਲਵਾਰਾਂ ਦੇ ਨਾਲ ਕੀਤੇ ਕਈ ਵਾਰ। ਸੀਸੀਟੀਵੀ ਦੇ ਵਿੱਚ ਕੈਦ ਹੋਈ ਪੂਰੀ ਵਾਰਦਾਤ। ਪੁਲਿਸ ਕਰ ਰਹੀ ਹੈ ਮੁਲਜ਼ਮਾਂ ਦੀ ਭਾਲ।
1-1:30 ਵਜੇ ਦੇ ਕਰੀਬ ਗੱਲ ਹੈਗੀ ਹੈ ਕਿ ਚਾਰ ਪੰਜ ਬੰਦੇ ਗੱਡੀ 'ਚ ਆਏ ਸੀਗੇ, ਸਵਿਫਟ ਗੱਡੀ ਹੈ। ਆ ਕੇ ਉਹਨਾਂ ਨੇ ਇੱਕ ਉੱਥੇ ਗੱਡੀ ਤੋੜਤੀ। ਜਦੋਂ ਜਿਹਨਾਂ ਦੀ ਗੱਡੀ ਟੁੱਟੀ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆ ਕੇ ਰਜਿਸਟਰ ਕੀਤਾ ਤੇ ਇਹਨਾਂ ਨੇ ਅੱਗੋਂ ਫਾਇਰ ਮਾਰਤਾ ਉਹ ਬੰਦੇ ਦੇ। 32 ਬੋਰ ਦਾ ਫਾਇਰ ਹੈਗਾ, ਉਹਦੇ ਬੱਖੀ 'ਚ ਲੱਗਿਆ ਹੋਇਆ। ਕੋਸ਼ਿਸ਼ ਕਰ ਰਹੇ ਹਾਂ ਮੁਕੱਦਮਾ ਦਰਜ ਕਰਕੇ ਜੋ ਕਾਰਵਾਈ ਹੋਏਗੀ, will do it.
Firozpur ਦੇ ਹਲਕਾ ਗੁਰੂ ਹਰਸਹਾਇ ਵਿੱਚ 4 ਫਰਵਰੀ ਨੂੰ ਪੋਲਿੰਗ ਬੂਥ ਦੇ ਬਾਹਰ ਫਾਇਰਿੰਗ ਕਰਨ ਵਾਲੇ ਦੋ ਮੁਲਜ਼ਮ ਪੁਲਿਸ ਨੇ ਕੀਤੇ ਗ੍ਰਿਫਤਾਰ। ਮਾਸਟਰਮਾਈਂਡ ਗਗਨਦੀਪ ਜੱਜ ਅਜੇ ਵੀ ਫਰਾਰ। ਮੁਲਜ਼ਮਾਂ ਤੋਂ ਪੁਲਿਸ ਨੇ ਬਰਾਮਦ ਕੀਤੇ ਦੇਸੀ ਪਿਸਤੌਲ ਤੇ ਕਾਰਤੂਸ। ਚੰਦੂ ਗੈਂਗ ਦੇ ਨਾਲ ਸੰਬੰਧਿਤ ਨੇ ਮੁਲਜ਼ਮ। ਦਹਿਸ਼ਤ ਫੈਲਾਉਣ ਦੇ ਮਕਸਦ ਨਾਲ ਕੀਤੀ ਸੀ ਫਾਇਰਿੰਗ।
ਇਹਨਾਂ ਦੌਰਾਨ ਪੁੱਛਗਿੱਛ ਮੰਨਿਆ ਵੀ ਸਹੀ ਜਿਸ ਦਿਨ ਆਪਣੇ ਇਲੈਕਸ਼ਨ ਸੀ, VOTING ਹੋ ਰਹੀ ਸੀ, ਉੱਥੇ ਅਸੀਂ ਗੁਰੂ ਸਾਹਿਬ ਦੇ ਵਿੱਚ ਫਾਇਰਿੰਗ ਕੀਤੀ ਉਹ ਤੇ ਉਹ ਇਹ ਸਵਿਫਟ ਕਾਰ ਉੱਥੇ ਨਾ ਵਰਤੀ, ਇਹ ਵੈਪਨ ਇਹੀ ਵਰਤੇ ਸੀ ਤੇ ਇਹਦੇ ਨਾਲ ਇੱਕ ਨਾ ਕਾਰ ਵਰਨਾ ਹੋਰ ਸੀ, ਜਿਸ ਕਾਰ ਤੇ ਗਏ ਤੋਂ ਫਾਇਰਿੰਗ ਕਰਨ ਤੋਂ ਬਾਅਦ ਉਸੇ ਗੱਡੀ ਤੇ ਵਾਪਸ ਆਏ। ਅਸਲ ਇਹਦੇ ਨਾਲ ਜਿਹੜਾ ਗਗਨਜੀਤ ਜੱਜ ਹੈ, ਉਹਦੇ ਮੇਨ ਇਹਨਾਂ ਦਾ ਹੈਡ ਹੈ, ਉਹਨੂੰ ਇਸ ਬਾਰੇ ਪਤਾ ਹੈ, ਤਾਂ ਉਹਨਾਂ ਨਾਲ ਗਏ ਸੀ। ਉਹ ਇਹਨੂੰ ਉਹ ਜੋ ਗ੍ਰਿਫਤਾਰ ਹੋਣ ਤੇ ਹੀ ਪਤਾ ਲੱਗਿਆ।
ਹੈਦਰਾਬਾਦ ਟੈਸਟ ਵਿੱਚ ਟੀਮ ਇੰਡੀਆ ਦੀ ਧਮਾਕੇਦਾਰ ਸ਼ੁਰੂਆਤ। ਪਹਿਲੇ ਦਿਨ ਬੰਗਲਾਦੇਸ਼ ਦੇ ਖਿਲਾਫ 3 ਵਿਕਟ ਗਵਾ ਕੇ ਬਣਾਈਆਂ 356 ਦੌੜਾਂ। ਵਿਰਾਟ ਕੋਹਲੀ ਤੇ ਮੁਰਲੀ ਵਿਜੇ ਨੇ ਜੜੇ ਸੈਂਕੜੇ। ਚਿਤੇਸ਼ਵਰ ਪੁਜਾਰਾ ਨੇ ਖੇਡੀ 83 ਰਨ ਦੀ ਪਾਰੀ। ਦੁਨੀਆ ਭਰ ਦੇ ਵਿੱਚ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਜੀ ਦਾ ਪ੍ਰਕਾਸ਼ ਪੁਰਬ। ਕੀਰਤਪੁਰ ਸਾਹਿਬ ਵਿਖੇ ਸਜਾਏ ਗਏ ਵਿਸ਼ੇਸ਼ ਧਾਰਮਿਕ ਦੀਵਾਨ। ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ ਵਿੱਚ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਈ ਸੰਗਤ।